ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮੋਗਾ ਵੱਲੋਂ ਮੈਂ ਡਾਕਟਰ ਕਰਨਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ ਮੋਗਾ। ਕਿਸਾਨ ਭਰਾਵੋ, ਤੁਹਾਨੂੰ ਦੱਸਣਾ ਚਾਹੁੰਦਾ, ਆਪਣੇ ਲਈ ਖੁਸ਼ੀ ਦੀ ਗੱਲ ਆ ਕਿ ਅਸੀਂ ਸਾਡੇ ਮਹਿਕਮੇ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਇੱਕ YouTube channel ਸ਼ੁਰੂ ਕਰਨ ਲੱਗੇ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਹਰ ਕਿਸਮ ਦੀ ਜਾਣਕਾਰੀ ਮੁਹੱਈਆ ਕਰਾਂਗੇ। ਇਹ ਜਾਣਕਾਰੀ ਫਸਲਾਂ ਨਾਲ ਸੰਬੰਧਿਤ ਹੋਏਗੀ। ਇਹ ਜਾਣਕਾਰੀ ਜਿੰਨੇ ਵੀ ਸਾਡੇ ਪਲਾਂਟਸ ਨੇ, ਜਿਹਦੇ 'ਚ ਸਬਜ਼ੀਆਂ ਵੀ ਆਉਂਦੀਆਂ ਨੇ ਜਾਂ ਹੋਰ ਪੌਦਿਆਂ ਦੀ ਜਾਣਕਾਰੀ, ਜਿਹਦੇ ਵਿੱਚ ਸਾਡੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ, ਕੀੜੇ ਮਾਰ ਕੀੜੇ ਵੀ ਹੋ ਸਕਦੇ ਨੇ, ਜਿਨ੍ਹਾਂ ਦੀ ਰੋਕਥਾਮ ਕਰਨੀ ਆ, ਕਿਹੜੀਆਂ ਕਿਸਮਾਂ ਬੀਜਾਂ ਬੀਜਣੀਆਂ ਨੇ, ਕਿਸ ਤਰ੍ਹਾਂ ਦਾ ਉਹਨਾਂ ਤੇ ਪ੍ਰੈਕਟਿਸ ਕਰਨੀ ਆ ਕਿ ਅਸੀਂ ਵੱਧ ਤੋਂ ਵੱਧ ਝਾੜ ਲਈਏ, ਵੱਧ ਤੋਂ ਵੱਧ ਪ੍ਰੋਫਿਟ ਲਈਏ ਸਾਡੀਆਂ ਫਸਲਾਂ ਤੋਂ। ਇਹ ਚੈਨਲ, YouTube channel ਆ ਜਿਹੜਾ ਜ਼ਿਲ੍ਹਾ ਮੋਗਾ ਵੱਲੋਂ ਅਸੀਂ ਸ਼ੁਰੂਆਤ ਕਰ ਰਹੇ ਹਾਂ। ਇਹ ਸ਼ੁਰੂਆਤ ਸਾਡੇ ਬਹੁਤ ਹੀ ਮਾਣਯੋਗ ਡਿਪਟੀ ਕਮਿਸ਼ਨਰ ਮੋਗਾ ਜੀ ਵੱਲੋਂ ਕੀਤੀ ਜਾਏਗੀ। ਤਾਂ ਇਹਦੇ ਵਿੱਚ ਤੁਹਾਨੂੰ ਜਿਹੜੀਆਂ ਸਾਡੇ ਪੰਜਾਬ ਸਰਕਾਰ ਵੱਲੋਂ ਜੋ ਵੀ ਸਕੀਮਾਂ ਆਉਂਦੀਆਂ ਨੇ, ਜੋ ਖੇਤੀ ਸੰਬੰਧੀ ਗਤੀਵਿਧੀਆਂ ਚੱਲਦੀਆਂ ਨੇ ਜਾਂ ਜਿਹੜੀਆਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਹੁੰਦੀਆਂ ਨੇ, ਉਸ ਤੁਹਾਨੂੰ ਉਹਦੇ ਮੁਤਾਬਕ ਜਾਣਕਾਰੀ ਹਰ ਕਿਸਮ ਦੀ ਮਿਲੇਗੀ। ਸਾਡੇ ਖੇਤੀ ਮਾਹਰ ਜਿਹੜੇ ਕਿ ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਜਾਂ ਮਹਿਕਮਾ ਖੇਤੀਬਾੜੀ ਨਾਲ ਹੋਰ ਸੰਬੰਧਿਤ ਵਿਭਾਗ ਨੇ, ਜਿਹੜੇ ਕਿ ਬਾਗਬਾਨੀ ਦੇ ਵੀ ਹੋ ਸਕਦੇ ਨੇ, ਭੂਮੀ ਸੁਧਾਰ ਨਾਲ ਸੰਬੰਧਿਤ ਹੋ ਸਕਦੇ ਨੇ, ਉਹਨਾਂ ਦੀ ਜਾਣਕਾਰੀ ਵੀ ਅਸੀਂ ਇਸ ਚੈਨਲ ਦੇ ਰਾਹੀਂ ਤੁਹਾਡੇ ਤੱਕ ਮੁਹੱਈਆ ਕਰਾਂਗੇ, ਤਾਂ ਕਿ ਸਾਡੇ ਜ਼ਿਲ੍ਹੇ ਦੇ ਕਿਸਾਨ ਭਰਾ ਨੂੰ ਹਰ, ਜਿਵੇਂ ਪਿੱਛੇ ਜੇ ਥੋੜ੍ਹਾ ਜਿਹਾ ਗੁਲਾਬੀ ਸੁੰਡੀ ਦਾ ਖਦਸ਼ਾ ਸੀਗਾ, ਉਦੋਂ ਅਸੀਂ ਮਤਲਬ ਇਹ ਜਾਣਕਾਰੀ ਜਿਹੜੀ ਆ ਇਸ ਜ਼ਰੀਏ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਤੱਕ ਪ੍ਰੋਵਾਈਡ ਕੀਤੀ ਸੀ। ਪਰ ਜਦੋਂ ਸਾਡਾ ਚੈਨਲ ਜਿਹੜਾ ਕਿਸਾਨੀ ਸੂਚਨਾਵਾਂ ਹੋਏਗਾ ਤੇ ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋਗੇ, ਤੁਸੀਂ ਇਹਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਕਿ ਸਾਡੇ ਜ਼ਿਲ੍ਹੇ ਦੇ ਹਰ ਕਿਸਾਨ ਤੱਕ ਸਾਡੇ ਮਹਿਕਮੇ ਦੀ ਜਾਣਕਾਰੀ ਜਿਹੜੀ ਹੈ ਪਹੁੰਚਦੀ ਹੋ ਜਾਵੇਗੀ। ਤੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਹ ਚੈਨਲ ਸ਼ੁਰੂ ਕਰ ਰਹੇ ਹਾਂ ਤੇ ਕਿਸਾਨ ਭਰਾਵੋ, ਤੁਸੀਂ ਵੱਧ ਤੋਂ ਵੱਧ ਆਪ ਵੀ ਇਸ ਕਿਸਾਨੀ ਸੂਚਨਾਵਾਂ ਚੈਨਲ ਦਾ ਇਹਦਾ ਫਾਇਦਾ ਲਓਗੇ ਤੇ ਹੋਰ ਜਿਹੜੇ ਤੁਹਾਡੇ ਨਾਲ ਸੰਬੰਧਿਤ ਕਿਸਾਨ ਭਰਾ ਨੇ ਉਹਨਾਂ ਤੱਕ ਵੀ ਇਹ ਪਹੁੰਚਦਾ ਕਰੋਗੇ, ਤਾਂ ਕਿ ਅਸੀਂ ਮਹਿਕਮੇ ਦੀ, ਖੇਤੀ ਮਹਿਕਮੇ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਬਹੁਤ ਬਹੁਤ ਧੰਨਵਾਦ।